ਸਾਰੀ ਦੇਹ ਕੋ ਦੇ ਕਰਿਓ ਮਤ ਕੋ ਨ ਦਿਖਤ ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਪੈ ਕਿਰਪਾ ਦੇ ਏਕ ਰਤੀ ਬਨੇ ਏਕ ਰਤੀ ਕੇ। ਮਤ ਮਤੰਗ ਚਰੀ ਜਰ ਸੰਗ ਅਨੂਪ ਤਰੰਗ ਤਰੰਗ ਤਿਵਾਰੇ। ਕੋੜ ਤਰੰਗ ਤਰੰਗ ਲਗੇ ਰੂਪਾਨ ਜਗਾਂ।
ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤ ਮਿੱਤਰਾਂ ਦਾ ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਸੋ ਦੋਸਤੋ, ਥੰਬਨੇਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਤੇ ਅੱਜ ਆਪਾਂ ਚੱਲੇ ਆਂਗੇ ਜੀ ਨਾਨਕਸਰ ਕਲੇਰਾਂ, ਜਗਰਾਉਂ ਕੋਲੇ ਠਾਠ ਆ ਨਾਨਕਸਰ, ਤੇ ਉੱਥੇ ਚੱਲੇ ਆਪਾਂ ਸਾਈਕਲਾਂ ਤੇ। ਤੇ ਆਪਾਂ ਨੂੰ ਪਿੰਡ ਤੋਂ ਲਗਭਗ ਇਹ ਚਾਲੀ ਕੁ ਕਿਲੋਮੀਟਰ ਪੈਂਦਾ ਤੇ ਆਉਣ ਜਾਣਾ ਅੱਸੀ ਕੁ ਕਿਲੋਮੀਟਰ ਦਾ ਆਪਣਾ ਜਿਹੜਾ ਅੱਜ ਦਾ ਸਫ਼ਰ ਹੋਊਗਾ। ਤੇ ਇਸ ਵਕਤ ਆਪਾਂ ਖੜ੍ਹੇ ਆਂਗੇ ਪਿੰਡ ਮਾਣੂਕੇ ਦੇ ਬਾਹਰ-ਬਾਹਰ। ਸੋ ਮਾਣੂਕੇ ਤੋਂ ਇਹ ਵੀਡੀਓ ਬਣਾ ਰਹੇ ਹਾਂ ਆਪਾਂ। ਪਹਿਲਾਂ ਕਿਉਂ ਨਹੀਂ ਬਣਾਈ? ਕਿਉਂਕਿ ਪਹਿਲਾਂ ਦਾ ਜਿਹੜਾ ਆਪਣਾ ਸਫ਼ਰ ਸੀ ਮਾਣੂਕੇ ਤੱਕ ਦਾ, ਕਿਉਂਕਿ ਜਿਹੜਾ ਮਾਣੂਕੇ ਤੱਕ ਦਾ ਪਹਿਲਾਂ ਸਫ਼ਰ ਆਪਣੀ ਵੀਡੀਓ ਇੱਕ ਬਣਾਈ ਹੋਈ ਆਪਾਂ ਮਹਿੰਦਿਆਣਾ ਸਾਹਿਬ ਗਏ ਸੀ ਸਾਈਕਲਾਂ ਤੇ, ਤੇ ਤਾਂ ਕਰਕੇ ਉਹ ਨਹੀਂ ਬਣਾਇਆ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਉਹ ਤੁਸੀਂ ਆਪਣੇ ਲਿੰਕ ਮੈਂ ਪਾ ਦੂੰ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉੱਥੋਂ ਵੀਡੀਓ ਦੇਖ ਸਕਦੇ ਹੋ। ਤੇ ਫਿਲਹਾਲ ਆਪਾਂ ਮਾਣੂਕੇ ਖੜ੍ਹੇ ਹਾਂ ਤੇ ਨਾਲ ਆਪਣੇ ਜਿਹੜੇ ਨੌਜਵਾਨ ਨੇ ਉਹ ਵੀ ਖੜ੍ਹੇ ਨੇ। ਕੇਲੇ ਵਗੈਰਾ ਖਾਂਦੇ ਆ, ਰਿਫਰੈਸ਼ਮੈਂਟ, ਕਿਉਂਕਿ ਭੁੱਖ ਲੱਗਦੀ ਹੈਗੀ ਸਵੇਰੇ ਸਵੇਰੇ। ਡੇਢ ਘੰਟੇ ਵਾਂਗੂ ਹੋ ਗਿਆ ਤੁਰਿਆਂ ਨੂੰ, ਸਾਢੇ ਕੁ ਪੰਜ ਵਜੇ ਤੁਰੇ ਸੀ ਸਵੇਰੇ। ਤੇ ਬਾਕੀ ਸਫ਼ਰ ਦੀ ਗੱਲਬਾਤ ਅੱਗੇ ਆਪਾਂ ਕਰਾਂਗੇ। ਫਿਲਹਾਲ ਇੱਥੇ ਰੈਸਟ ਕਰਦੇ ਹਾਂ, ਕੇਲੇ ਖਾਂਦੇ ਹਾਂ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਅੱਜ ਦੀ ਵੀਡੀਓ ਆਪਣੀ ਸ਼ੁਰੂ ਕਰਦੇ ਹਾਂ ਜੀ। ਤੇ ਆਹ ਸਾਈਕਲ ਖੜ੍ਹੇ ਨੇ ਜੀ ਆਪਣੇ, ਤੇ ਇੱਧਰ ਨੌਜਵਾਨ ਰਿਫਰੈਸ਼ਮੈਂਟ ਲੈ ਰਹੇ ਨੇ। ਤੇ ਮੌਸਮ ਠੰਡਾ ਅੱਜ ਦਾ। ਤੇ ਇੱਧਰਲੇ ਪਾਸੇ ਆ ਮੋਟਰ ਬਣੀ ਹੋਈ ਹੈਗੀ ਕਿਸੇ ਬਾਈ ਦੀ, ਕੈਨੇਡਾ ਪ੍ਰੇਮੀ ਲੱਗਦਾ ਬੰਦਾ, ਬਾਹਰ ਬੂਰ ਗਿਆ ਹੋਊਗਾ। ਸੋਹਣੀ ਬਣਾਈ ਹੋਈ ਆ ਮੋਟਰ, ਰੰਗ ਰੁੰਗ ਕਰਿਆ ਹੋਇਆ ਪੂਰਾ ਵਧੀਆ। ਤੇ ਇੱਥੇ ਖੜ੍ਹੇ ਸੀ ਤੇ ਇੱਥੋਂ ਫਿਰ ਆਪਾਂ ਤੁਰਦੇ ਆਂਗੇ ਅੱਗੇ, ਕੇਲੇ ਖਾ ਲਈਏ ਆਪਾਂ ਵੀ ਫਿਰ, ਤੇ ਉਸ ਤੋਂ ਬਾਅਦ ਆਪਾਂ ਅੱਗੇ ਤੁਰਾਂਗੇ।
ਤੇ ਲਓ ਵੀ ਮਿੱਤਰੋ, ਪਾਣੀ ਪੂਣੀ ਪੀ ਕੇ ਤੇ ਕੇਲੇ ਖਾ ਕੇ ਆਪਾਂ ਚੱਲ ਪਏ ਅੱਗੇ ਨੂੰ। ਤੇ ਉਹ ਸਾਹਮਣੇ ਬੋਰਡ ਲੱਗਿਆ ਹੋਇਆ, ਤੁਹਾਨੂੰ ਦਿਖਾਉਣੇ ਆਪਾਂ ਕੀ ਲਿਖਿਆ ਹੋਇਆ ਬੋਰਡ ਦੇ ਉੱਤੇ। ਇੱਧਰਲੇ ਪਾਸੇ ਜੀ ਡੇੜਕਾ ਨਾਨਕਸਰ, ਤੇ ਇੱਧਰਲੇ ਪਾਸੇ ਆ ਗਿਆ ਜੀ ਨਾਨਕਸਰ ਚੌਦਾਂ ਕਿਲੋਮੀਟਰ ਤੇ ਕੌਂਕੇ ਕਲਾਂ ਨੌਂ ਕਿਲੋਮੀਟਰ। ਸੋ ਇੱਥੋਂ ਆਪਾਂ ਮਾਣੂਕਿਆ ਤੋਂ ਡੇੜਕਾ, ਡੇੜਕੇ ਤੋਂ ਡੱਲਾ, ਡੱਲੇ ਤੋਂ ਕੌਂਕੇ ਕਲਾਂ ਤੇ ਕੌਂਕੇ ਕਲਾਂ ਤੋਂ ਨਾਨਕਸਰ ਠਾਠ। ਸੋ ਇਹ ਜਿਹੜਾ ਅੱਜ ਦਾ ਆਪਣਾ ਰੂਟ ਹੈਗਾ। ਤੇ ਮਾਣੂਕੇ ਤੱਕ ਦਾ ਜਿਹੜਾ ਸਫ਼ਰ ਆ ਉਹ ਆਪਾਂ ਤਾਂ ਨਹੀਂ ਬਣਾਇਆ ਕਿਉਂਕਿ ਵੀ ਇੱਕੋ ਰਾਹ ਦੀ ਆਪਾਂ ਬਾਰ-ਬਾਰ ਵੀਡੀਓ ਕੀ ਬਣਾਵਾਂਗੇ। ਉਹ ਆਪਾਂ ਮਹਿਦਿਆਣਾ ਸਾਹਿਬ ਗਏ ਸੀ, ਉਹ ਵੀਡੀਓ ਆਪਣੇ YouTube channel ਤੇ ਪਈ ਆ। ਤੇ ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ ਵੀ ਲਿੰਕ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਆਪਾਂ, ਤੁਸੀਂ ਉੱਥੋਂ ਜਾ ਕੇ ਜ਼ਰੂਰ ਦੇਖਿਓ ਵੀਡੀਓ। ਤੇ ਜੇ ਇਹ ਵੀਡੀਓ ਵੀ ਚੰਗੀ ਲੱਗਦੀ ਆ ਆਪਣੀ ਤਾਂ ਇਹਨੂੰ ਵੀ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਸੋ ਦੇੜ ਕੇ ਆ ਗਏ ਆਪਾਂ, ਇਹ ਤੋਂ ਬਾਅਦ ਡੱਲਾ, ਕੌਂਕੇ ਤੇ ਨਾਨਕਸਰ। ਥੋੜ੍ਹਾ ਹੀ ਰਹਿ ਗਿਆ ਸਫ਼ਰ ਆਪਣਾ, ਖਿੱਚਦੇ ਆ ਫਟਾਫਟ। ਇਹ ਹੈਗਾ ਜੀ ਪਿੰਡ ਡੇੜਕਾ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਵੱਡਾ ਰੋਡ ਲੰਘਦਾ ਡੇੜਕੇ ਵਿੱਚ ਦੀ। ਇਹ ਹੈ ਜੀ ਪਿੰਡ ਡੇੜਕਾ, ਸੋਹਣਾ ਪਿੰਡ ਆ ਬਹੁਤ, ਤੇ ਮੌਸਮ ਵੀ ਸੋਹਣਾ ਹੋਇਆ ਪਿਆ। ਤੇ ਬਾਪੂ ਹੁਣੀ ਬੈਠੇ ਨੇ ਬਾਹਰ, ਕੰਮਾਂ ਕਾਰਾਂ ਤੇ ਲੱਗੇ ਹੋਏ ਨੇ ਲੋਕ। ਤੇ ਇਹ ਹੁੰਦੀ ਹੈ ਜੀ ਪਿੰਡਾਂ ਦੀ ਸਵੇਰ, ਇਹ ਸੋਹਣਾ ਮਾਹੌਲ ਹੁੰਦਾ ਪਿੰਡਾਂ ਦਾ। ਤੇ ਆਹ ਬਾਈ ਵੀ ਚੱਲਿਆ ਜੀ ਦੁੱਧ ਪਾਉਣ। ਸੋ ਐਵੇਂ ਦਾ ਜੀ ਕੁਛ ਆਸਾ ਪਾਸਾ ਪਿੰਡ ਦੀੜਕੇ ਦਾ।
ਤੇ ਮਿੱਤਰੋ, ਇਸ ਵਕਤ ਆਪਾਂ ਪਹੁੰਚ ਗਏ ਜੀ ਪਿੰਡ ਡੱਲਾ। ਤੇ ਕਹਿੰਦੇ ਪਿੰਡ ਦੀ ਜਿਹੜੀ ਪਿੰਡ ਦਾ ਸੋਹਣਾ ਪਾਣਾ ਨਾ, ਉਹ ਪਿੰਡ ਦੇ ਬਾਹਰੋਂ ਹੀ ਸਟਾਰਟ ਹੋ ਜਾਂਦਾ। ਉਹ ਪੂਰੇ ਪਿੰਡ ਦਾ ਦੱਸ ਦਿੰਦਾ ਵੀ ਪਿੰਡ ਕਿਹੋ ਜਿਹਾ ਹੋਊਗਾ। ਤੇ ਜਿਹੜਾ ਇਹ ਪਿੰਡ ਆ, ਇਹ ਤੁਸੀਂ ਆਪ ਹੀ ਦੇਖ ਸਕਦੇ ਹੋ, ਆ ਬੂਟੇ ਲਾਏ ਹੋਏ ਨੇ ਤੇ ਉਹਨਾਂ ਨੂੰ ਬਚਾਉਣ ਲਈ ਆਸੇ-ਪਾਸੇ ਢੋਲ ਵੀ ਲਾਏ ਹੋਏ ਆ। ਸਾਰੇ ਪਿੰਡ ਦੇ ਵਿੱਚ ਸਾਰੇ ਖੰਭਿਆਂ ਤੇ ਸਾਰੇ ਢੋਲ ਨੇ ਜਿਹੜੇ ਇੱਕੋ ਜਿਹਾ ਰੰਗ ਕਰਿਆ ਹੋਇਆ। ਤੇ ਬੂਟੇ ਸਾਰੇ ਘਰਾਂ ਨੇ ਆਪੋ ਆਪਣੇ ਘਰਾਂ ਦੇ ਬਾਹਰ ਦਰਖਤ ਲਾਏ ਹੋਏ ਨੇ, ਵੱਡੇ ਕੋਈ ਫਲਾਂ ਦੇ ਬੂਟੇ ਨੇ, ਕੋਈ ਫੁੱਲਾਂ ਦੇ ਆ ਜਾਂ ਕੋਈ ਇਕੱਲੀ ਛਾਂ ਵਾਲੇ ਆ। ਸੋ ਇਹ ਸਾਰੇ ਘਰਾਂ ਨੇ ਹੀ ਲਾਏ ਹੋਏ ਨੇ ਆਪੋ ਆਪਣੇ ਘਰਾਂ ਦੇ ਬਾਹਰ। ਤੇ ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਵੀ ਇਹ ਪਿੰਡ ਕਿੰਨਾ ਕੁ ਡਿਵੈਲਪਡ ਆ, ਕਿੰਨੇ ਕੁ ਪੜ੍ਹੇ ਲਿਖੇ ਲੋਕ ਨੇ ਇੱਥੇ, ਤੇ ਕਿੰਨੇ ਕੁ ਲੋਕ ਨੇ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਕਿੰਨੇ ਕੁ ਲੋਕ ਨੇ ਜਿਹੜੇ ਸਫਾਈ ਪਸੰਦ ਨੇ। ਸੋ ਇਹ ਸੋਹਣਾ ਪਿੰਡ ਆ ਪਿੰਡ ਡੱਲਾ। ਤੇ ਇੱਥੋਂ ਨਾਨਕਸਰ ਰਹਿ ਜਾਂਦਾ ਜੀ ਦਸ ਕਿਲੋਮੀਟਰ। ਤੇ ਜਿਹੜੀ ਆਹ ਚੀਜ਼ ਆ ਨਾ ਪਿੰਡ ਦੇ ਵਿੱਚ, ਬਿਨਾਂ ਕਮੇਟੀ ਤੋਂ ਪੁੱਛੇ ਦਰਖਤ ਕੱਟਣਾ ਸਖਤ ਮਨਾ ਹੈ, ਵੱਲੋਂ ਐਸ ਐਸ ਪੀ ਜਗਰਾਉਂ ਅਤੇ ਜੰਗਲਾਤ ਵਿਭਾਗ। ਸੋ ਇਹ ਚੀਜ਼ ਇਕੱਲੇ ਇਸੇ ਪਿੰਡ ਦੇ ਵਿੱਚ ਨਹੀਂ, ਹਰੇਕ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ, ਪੂਰੇ ਪੰਜਾਬ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ ਜੇ ਬਚਾਉਣਾ ਚਾਹੁੰਦੇ ਆਪਾਂ ਪੰਜਾਬ ਨੂੰ। ਤੇ ਆਹ ਬੈਠੇ ਨੇ ਜੀ ਬਜ਼ੁਰਗ ਪਿੰਡ ਦੇ, ਤੇ ਇੱਧਰ ਆ ਗਈ ਜੀ ਨਹਿਰ। ਸੋ ਮਿੱਤਰੋ, ਇਸ ਟਾਈਮ ਆਪਾਂ ਖੜੇ ਹੈਗੇ ਜੀ ਪਿੰਡ ਡੱਲੇ ਦੇ ਜਿਹੜਾ ਨਹਿਰ ਦਾ ਪੁਲ ਆ ਉੱਥੇ, ਤੇ ਆਹ ਬੋਰਡ ਲੱਗਿਆ ਹੋਇਆ ਜੀ N R I committee Dalla. So N R I ਵੀਰਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ ਇੱਥੇ। ਤੇ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਿਆ ਵੀ ਲੋਕ ਪੜ੍ਹੇ ਲਿਖੇ ਨੇ ਇੱਥੋਂ ਦੇ। ਡੱਲਾ ਦਾ ਗ੍ਰੀਨ ਵਿਲੇਜ। ਸੋ ਇਹ ਬੋਰਡ ਲੱਗੇ ਹੋਏ ਨੇ ਇੱਥੇ, ਆ ਨਹਿਰ ਦਾ ਪੁਲ ਆ ਤੇ ਆ ਸੋਹਣਾ ਬਣਾਇਆ ਹੋਇਆ ਮਾਹੌਲ ਪੂਰਾ ਇੱਥੋਂ ਦਾ। ਤੇ ਮਿੱਤਰੋ, ਆਹ ਨਹਿਰ ਆ ਪਿੰਡ ਡੱਲਾ, ਤੇ ਨਹਿਰ ਟੱਪਣ ਸਾਰੀ ਇੱਧਰ ਆ ਬੋਰਡ ਲੱਗਿਆ ਹੋਇਆ, ਲੁਕ ਗਿਆ ਬੋਰਡ, ਆ ਲਿਖਿਆ ਹੋਇਆ ਸਿੱਧਾ ਕੌਂਕੇ ਕਲਾਂ ਨਾਨਕਸਰ, ਇੱਧਰ ਨੂੰ ਜਾਂਦਾ ਜੀ ਸਿੱਧਾ। ਤੇ ਜਿਹੜਾ ਆਹ ਰੋਡ ਮੁੜ ਜਾਂਦਾ ਸੱਜੇ ਪਾਸੇ ਨੂੰ, ਨਹਿਰ ਟੱਪ ਕੇ ਚਲਿਆ ਜਾਂਦਾ ਜੀ ਜਗਰਾਉਂ ਨੂੰ, ਆਹ ਰਾਹ ਚਲਿਆ ਜਾਂਦਾ ਜਗਰਾਉਂ। ਤੇ ਆਪਾਂ ਇੱਥੋਂ ਜਾਵਾਂਗੇ ਸਿੱਧਾ ਕੌਂਕੇ ਕਲਾਂ ਤੇ ਨਾਨਕਸਰ। ਤੇ ਆਹ ਤਾਂ ਸਭ ਨੇ ਖੇਡੀ ਹੀ ਹੋਣੀਆਂ ਨੇ, ਗੋਲੀ ਚ ਕੌਣ ਖੇਡੇ ਸੀ ਕਮੈਂਟ ਕਰਕੇ ਦੱਸਿਓ। ਚੱਲੀਏ ਵੀ।
Hello guys.
ਟੱਟੂ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਇਸ ਵਕਤ ਪਿੰਡ ਕੌਂਕੇ ਕਲਾਂ, ਬੀਤ ਬਲਜੀਤ ਦੇ ਪਿੰਡ। ਇਹ ਹੈਗੇ ਜੀ ਪਿੰਡ ਕੌਂਕੇ ਕਲਾਂ। ਸਟਾਰਟਿੰਗ ਦੇ ਵਿੱਚ ਹੀ ਮੂਹਰੇ ਥਾਣਾ ਆ ਜਾਂਦਾ ਤੇ ਉਸ ਤੋਂ ਬਾਅਦ ਪਿੰਡ ਸਟਾਰਟ ਹੋ ਜਾਂਦਾ। ਤੇ ਬੀਤ ਬਲਜੀਤ ਨੂੰ ਤਾਂ ਪੂਰੀ ਦੁਨੀਆ ਜਾਣਦੀ ਆ, ਗਾਣੇ ਪੂਰੇ ਫੇਮਸ ਨੇ ਬਾਈ ਦੇ। ਸੋ ਇਹ ਉਹਨਾਂ ਦਾ ਪਿੰਡ ਆ ਤੇ ਪਿੰਡ ਦਾ ਕੁਛ ਮਾਹੌਲ ਹੈ ਮੇਰਾ ਸੁੰਨਾ ਜਿਹਾ ਪਿਆ ਹਜੇ, ਬਸ ਕੱਲਾ ਉਹ ਅੰਕਲ ਬਾਹਰ ਦਿਖਦਾ, ਉਸ ਤੋਂ ਬਿਨਾਂ ਕੋਈ ਨਹੀਂ ਦਿਖ ਰਿਹਾ ਫਿਲਹਾਲ ਤਾਂ ਬਾਹਰ। ਤੇ ਅੱਗੇ ਆ ਬੋਰਡ ਲੱਗਿਆ ਹੋਇਆ ਜੀ, ਸੱਜੇ ਪਾਸੇ ਨੂੰ ਮੁੜ ਜਾਂਦਾ ਜੀ ਜਗਰਾਉਂ ਨੂੰ ਰਸਤਾ। ਤੇ ਆਪਾਂ ਸ਼ਾਇਦ ਇੱਥੋਂ ਸਿੱਧਾ ਹੀ ਜਾਵਾਂਗੇ। ਇਹ ਆਉਂਦੇ ਮੁੰਡੇ ਪੁੱਛਦੇ ਉਹਨਾਂ ਨੂੰ ਮਗਰ ਕੀ ਕਹਿੰਦੇ ਆ। ਸਿੱਧੇ ਹੀ ਜਾਣਾ ਆਪਾਂ। ਤੇ ਕੈਮਰੇ ਲੱਗੇ ਹੋਏ ਨੇ ਜੀ ਹਰੇਕ ਮੋੜ ਤੇ। ਤੇ ਕਿ ਦੇਖਦੇ ਨਹੀਂ ਸੀ ਆਪਾਂ ਨੂੰ ਇੱਧਰ ਰੌਣਕ ਪੂਰੀ। ਸਤਿ ਸ਼੍ਰੀ ਅਕਾਲ ਜੀ। ਤੇ ਇੱਧਰ ਰੌਣਕ ਪੂਰੀ ਲੱਗੀ ਹੋਈ ਆ ਜੀ ਬਾਹਰ। ਹੋਰ ਵੀਰੇ ਕੀ ਹਾਲ ਨੇ? ਤੇ ਜਦੋਂ ਆਪਾਂ ਸਟਾਰਟਿੰਗ 'ਚ ਵੜੇ ਸੀ ਪਿੰਡ ਪਿੰਡ 'ਚ, ਉਧਰ ਤਾਂ ਸੁੰਨਾ ਜਿਹਾ ਸੀ ਮਾਹੌਲ, ਤੇ ਇੱਧਰਲੇ ਪਾਸੇ ਨੂੰ ਪੂਰਾ ਬੈਠੇ ਸੀ ਲੋਕ ਬਾਹਰ, ਗੱਲਾਂ ਬਾਤਾਂ ਕਰਦੇ ਸੀ ਤੇ ਦੁਕਾਨਾਂ ਵਗੈਰਾ ਵੀ ਖੋਲੀ ਜਾਂਦੇ ਸੀ ਆਪੋ ਆਪਣੀਆਂ। ਤੇ ਆਪਾਂ ਪਹੁੰਚ ਚੁੱਕੇ ਸੀਗੇ ਜੀ ਇਸ ਵਕਤ ਨਾਨਕਸਰ ਤੇ ਗੁਰਦੁਆਰਾ ਸਾਹਿਬ ਇੱਥੋਂ ਆਪਾਂ ਨੂੰ ਦਿਖਣ ਲੱਗ ਗਿਆ, ਪਰ ਕੈਮਰੇ ਦੇ ਵਿੱਚ ਨਹੀਂ ਦਿਖਣਾ। ਤੇ ਆਹ ਮੋਟਰ ਤੇ ਖੜੇ ਸੀ, ਮੂੰਹ ਧੋਤਾ, ਪਾਣੀ ਪੀਤਾ ਤੇ ਇੱਥੋਂ ਫਿਰ ਅੱਗੇ ਨੂੰ ਚੱਲਦੇ ਆ ਆਪਾਂ, ਨੇੜੇ ਹੀ ਆ ਗੁਰਦੁਆਰਾ ਸਾਹਿਬ। ਤੇ ਆਹ ਮੋਟਰ ਦੇਖੋ, ਤੁਹਾਨੂੰ ਇੱਥੋਂ ਦੇਖਣ ਨੂੰ ਕੁਝ ਖਾਸ ਨਹੀਂ ਲੱਗਦੀ ਹੋਣੀ, ਤੇ ਪਰ ਆਪਾਂ ਇਹਨੂੰ ਤੁਹਾਨੂੰ ਇੱਕ ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਦਿਖਾਉਣੇ ਆ ਕਿ ਫੇਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ, ਵੀ ਇਹ ਉਹੀ ਚੀਜ਼ ਆ। ਇਹਨੂੰ ਖੂਬਸੂਰਤ ਬਣਾ ਸਕਦੇ ਆ ਆਪਾਂ ਵੀਡੀਓ ਦੇ ਜ਼ਰੀਏ। ਅੱਗੇ ਵੀਡੀਓ ਦੇ ਵਿੱਚ ਦੇਖਿਓ ਤੁਸੀਂ। ਲੰਮੇ ਪੈਂਡੇ ਤੈਅ ਕਰਕੇ ਚਾਲੀ ਕਿਲੋਮੀਟਰ ਦਾ ਸਫ਼ਰ ਕਰਕੇ ਮੁੰਡੇ ਪਹੁੰਚ ਚੁੱਕੇ ਨੇ ਜੀ ਪਿੰਡ ਨਾਨਕਸਰ। ਨਾਨਕਸਰ ਪਿੰਡ ਆ ਨਾਨਕਸਰ ਪਿੰਡ ਤੇ ਨਾਨਕਸਰ ਗੁਰਦੁਆਰਾ ਸਾਹਿਬ ਜੀ।
ਗੁਰਦੁਆਰੇ ਦਾ ਨਾਮ,
ਪਿੰਡ ਦਾ ਨਾਂ ਕੀ ਆ?
ਪਿੰਡ ਦਾ ਨਾਂ ਯਾਰ ਕਈ ਬੌਂਕੇ ਵੀ ਕਹਿ ਦਿੰਦੇ ਆ, ਕਈ ਨਾਨਕਸਰ ਕਲੇਰਾਂ ਵੀ ਕਹਿ ਦਿੰਦੇ।
ਠੀਕ ਆ। ਤੇ ਲਓ ਜੀ, ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਵਾਲੇ ਆ ਜੀ। ਲਗਾਤਾਰ ਸਫ਼ਰ ਕਰਦੇ ਹੋਏ ਤੇ ਮੁੰਡਿਆਂ ਦੇ ਵਿੱਚ ਜ਼ੋਰ ਪੂਰਾ ਖਿੱਚਦੇ ਆਉਂਦੇ ਨੇਗੇ ਸਫ਼ਰ ਨੂੰ, ਕਹਿੰਦੇ ਚੱਕ ਦਾਂਗੇ ਫੱਟੇ, ਨੱਪ ਦਾਂਗੇ ਕਿੱਲੀ, ਸਵੇਰੇ ਜਲੰਧਰ ਸ਼ਾਮ ਨੂੰ ਦਿੱਲੀ। ਤੇ ਐਵੇਂ ਦਾ ਕੁਛ ਮਾਹੌਲ ਬਣਿਆ ਪਿਆ ਹੈਗਾ ਜੀ।
ਉਹ ਕੀ ਉਹ ਇੱਕ ਮੇਰਾ ਮਾਲ
ਤੇ ਤੇ ਆਪਾਂ ਪਹੁੰਚ ਚੁੱਕੇ ਆ ਜੀ ਨਾਨਕਸਰ ਗੁਰਦੁਆਰਾ ਸਾਹਿਬ। ਤੇ ਤੋਂ ਸਟਾਰਟਿੰਗ ਹੋ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਆਪਾਂ ਬੈਕ ਸਾਈਡ ਤੋਂ ਦੀ ਚੱਲੇ ਆ ਤੇ ਰਸਤਾ ਜਾਂਦਾ ਜੀ, ਇੱਕ ਉੱਪਰ ਦੀ ਵੀ ਰੋਡ ਤੋਂ ਵੀ ਆਉਂਦਾ ਗਾ, ਤੇ ਉਹ ਫਰੰਟ ਵਾਲਾ ਆ ਗਿਆ, ਇਹ ਪਿੱਛੇ ਵਾਲਾ ਰਸਤਾ ਆ ਗਿਆ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਅੰਦਰ ਲਾ ਦਾਂਗੇ ਸਾਈਕਲ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦਰਸ਼ਨ ਕਰਵਾਉਣੇ ਆਗੇ ਸਾਰੇ ਅੰਦਰ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਜੀ ਆ, ਗੇਟ ਆ ਗਿਆ। ਤੇ ਲੋ ਵੀ ਸੱਜਣੋ, ਸਾਈਕਲ ਆਪਾਂ ਦਿੱਤੇ ਨੇ ਬੰਨ ਆਪਣੇ ਉਰੇ ਤੇ ਹੁਣ ਚੱਲਦੇ ਆਂ ਜੀ ਅੰਦਰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦੇ ਆਂ। ਤੇ ਇੱਧਰ ਸਾਹਮਣੇ ਜੀ ਸਰੋਵਰ ਆ ਜਾਂਦਾ ਗੁਰੂ ਸਾਹਿਬ ਗੁਰੂ ਘਰ ਦਾ, ਤੇ ਤੇ ਉਧਰ ਸਾਹਮਣੇ ਜੀ ਨਾਨਕਸਰ ਭਗਤੀ ਦਾ ਘਰ। ਤੇ ਇਹ ਸਰੋਵਰ ਆ ਜੀ, ਤੇ ਸਰੋਵਰ ਦੇ ਨਾਲ ਨਾਲ ਅੱਗੇ ਨੂੰ ਰਸਤਾ ਜਾਂਦਾ ਦਰਬਾਰ ਸਾਹਿਬ ਚ ਨੂੰ। ਤੇ ਇੱਧਰ ਸੁਖਮਨੀ ਸਾਹਿਬ, ਪੁਰਾਤਨ ਸਥਾਨ ਸ਼੍ਰੀ ਸੁਖਮਨੀ ਸਾਹਿਬ ਨਾਨਕਸਰ ਇੱਧਰੋਂ ਬਣਿਆ ਹੋਇਆ ਜੀ। ਤੇ ਇੱਧਰ ਸਾਹਮਣੇ ਬਣਿਆ ਹੋਇਆ ਜੀ ਦਰਬਾਰ ਸਾਹਿਬ ਤੇ ਆਪਾਂ ਮੱਥਾ ਟੇਕਦੇ ਆਂ ਤੇ ਉਸ ਤੋਂ ਬਾਅਦ ਦਸ ਮਿੰਟ ਬੈਠਾਂਗੇ ਉਰੇ ਤੇ ਫੇਰ ਚਾਲੇ ਪਾਵਾਂਗੇ ਵਾਪਸ ਘਰ ਨੂੰ। ਸੋ ਦਰਬਾਰ ਸਾਹਿਬ ਦੇਖੋ ਤੁਸੀਂ, ਬਹੁਤ ਵੱਡਾ ਬਣਿਆ ਹੋਇਆ ਉਰੇ।
ਤੇ ਜਿਹੜੇ ਗੁਰਦੁਆਰਾ ਸਾਹਿਬ ਨੇ ਨਾਨਕਸਰ ਠਾਠ ਵੱਜਦੀ ਆ ਜਿਹੜੀ ਸਾਰੀ, ਉਹਨਾਂ ਸਾਰੀਆਂ ਥਾਵਾਂ 'ਤੇ ਤੁਹਾਨੂੰ ਪ੍ਰਸ਼ਾਦ ਆ ਜਿਹੜਾ ਉਹ ਮਿਸ਼ਰੀ ਦਾ ਜਾਂ ਪਤਾਸਿਆਂ ਦਾ ਮਿਲੂਗਾ। ਤੇ ਹੁਣ ਆਪਾਂ ਇੱਧਰ ਆਏ ਗਏ ਜੀ ਅੰਦਰ, ਇੱਥੇ ਬੈਠਾਂਗੇ ਪੰਜ ਸੱਤ ਮਿੰਟ, ਫਿਰ ਆਪਾਂ ਵਾਪਸੀ ਪਾਵਾਂਗੇ, ਚਾਲੇ ਪਾਵਾਂਗੇ ਵਾਪਸ ਦੇ। ਤੇ ਇੱਧਰ ਜੀ ਮੋਰ ਵਗੈਰਾ ਰੱਖੇ ਹੋਏ ਨੇ ਗੇ ਸਾਰੇ, ਹੋਰ ਕਈ ਜਿਹੜੇ ਪੰਛੀ ਹੈਗੇ ਉਹ ਬੈਠੇ ਆ ਸਾਰੇ। ਉਹ ਅੱਗੇ ਦੇਖ ਲਓ ਜੀ ਮੋਰ ਵੀ, ਕਬੂਤਰ ਵੀ ਫਿਰਦੇ ਆ ਵਿੱਚ। ਤੇ ਆਪਾਂ ਅੰਦਰ ਮੱਥਾ ਟੇਕ ਆਂਦਾ ਸੀ, ਤੇ ਬਾਕੀ ਜ਼ਿਆਦਾ ਵੀਡੀਓ ਅੰਦਰ ਨਹੀਂ ਬਣਾਈ ਹੈਗੀ ਆਪਾਂ, ਕਿਉਂਕਿ ਥੋੜ੍ਹੀ ਜਿਹੀ ਮਨਾਹੀ ਹੈਗੀ ਅੰਦਰ ਵੀਡੀਓ ਬਣਾਉਣ ਤੋਂ। ਤੇ ਆਪਾਂ ਬਾਹਰ ਖੜ੍ਹੇ ਸੀ ਇਸ ਵਕਤ, ਮੱਥਾ ਟੇਕ ਕੇ ਆ ਗਏ ਸੀ ਆਪਾਂ, ਲੰਗਰ ਵੀ ਛਕ ਲਿਆ, ਚਾਹ ਵੀ ਛਕ ਲਈ, ਤੇ ਸਾਈਕਲ ਤਿਆਰ ਸੀ, ਆਪਣੇ ਜਾਣ ਦੀ ਤਿਆਰੀ ਸੀ। ਤੇ ਇੱਕ ਵਾਰੀ ਆਪਾਂ ਤੁਹਾਨੂੰ ਆਸਾ ਪਾਸਾ ਦਿਖਾ ਦਈਏ। ਬਾਹਰ ਬਾਜ਼ਾਰ ਆ, ਦੁਕਾਨਾਂ ਹੁੰਦੀਆਂ ਨੇਗੀਆਂ, ਤੇ ਇਹਨਾਂ ਤੋਂ ਸਾਰਾ ਸਮਾਨ ਆ ਜਿਹੜਾ ਮਿਲ ਜਾਂਦਾ ਗਾ ਅੰਦਰ ਲਿਜਾਣ ਵਾਸਤੇ। ਆ ਮਿਸ਼ਰੀ ਹੋ ਗਈ, ਜਿਵੇਂ ਹੋਰ ਫਲ ਹੋ ਗਏ, ਪਾਣੀ ਹੋ ਗਿਆ, ਹਨਾ। ਮੱਥਾ ਟੇਕਣ ਲਈ ਜਿਹੜੀ ਸਮੱਗਰੀ ਲੱਗਦੀ ਹੈਗੀ ਉਹ ਇੱਥੋਂ ਲੈ ਜਾਂਦੇ ਨੇਗੇ ਲੋਕ। ਤੇ ਇਹ ਦੁਕਾਨਾਂ ਨੇ ਬਈ। ਤੇ ਆ ਜਦੋਂ ਆਪਾਂ ਅੰਦਰ ਗੇਟ ਵੜਦੇ ਹੈਗੇ, ਬਾਹਰੋਂ ਆ ਕੇ ਨਾਲ ਹੀ ਖੱਬੇ ਹੱਥ ਮੁੜ ਕੇ ਇੱਧਰ ਜੋੜਾ ਘਰ, ਤੇ ਇੱਥੇ ਜੋੜੇ ਜਮ੍ਹਾਂ ਕਰਵਾਏ ਸੀ ਆਪਾਂ। ਤੇ ਨਾਲ ਹੀ ਇੱਧਰ ਬਾਜ਼ਾਰ ਸ਼ੁਰੂ ਹੋ ਜਾਂਦਾ ਜੀ, ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਜੀ। ਤੇ ਬਾਹਰਲੇ ਪਾਸੇ ਵੀ ਬਾਜ਼ਾਰ ਹੈਗਾ ਜੀ, ਤੇ ਉਹ ਵੀ ਦਿਖਾ ਦਈਏ ਆਪਾਂ ਤੁਹਾਨੂੰ। ਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਉਹ ਇੰਨਾ ਕੁ ਜ਼ਰੂਰ ਪਤਾ ਲੱਗਿਆ ਸਾਨੂੰ ਵੀ ਇੱਥੇ ਬਾਬਾ ਨੰਦ ਸਿੰਘ ਜੀ ਆਏ ਸੀਗੇ ਉੱਨੀ ਸੌ ਸੋਲਾਂ ਦੇ ਵਿੱਚ, ਤੇ ਉਹਨਾਂ ਨੇ ਭਗਤੀ ਕਰੀ ਸੀ ਉਰੇ। ਤੇ ਬਾਕੀ ਜੇ ਤੁਸੀਂ ਪੂਰਾ ਇਤਿਹਾਸ ਪੜ੍ਹਨਾ ਉਹਨਾਂ ਦਾ, ਤਾਂ ਉਹ ਜਿਹੜੀਆਂ ਕਿਤਾਬਾਂ ਵਗੈਰਾ ਨੇ ਉਹ ਮਿਲ ਜਾਂਦੀਆਂ ਨੇ। ਤੇ ਕੀ ਹਾਲ ਆ ਵੀਰੇ? ਅ ਕਹਿੰਦਾ ਜਿਹੜਾ ਵੀ ਇਤਿਹਾਸ ਹੈਗਾ ਗੁਰਦੁਆਰਾ ਸਾਹਿਬ ਦਾ, ਉਹ ਹੈ ਹੁੰਦੀ ਹੈਗੀ ਤੁਹਾਡੇ ਕੋਲੇ ਕਿਤਾਬ ਉਰੇ ਜਾਂ ਬਾਹਰੋਂ ਮਿਲਦੀ ਹੈ?
ਇਹ ਭਾਜੀ ਤੁਹਾਨੂੰ ਮਿਲਣਗੇ ਜੀ ਇੱਥੋਂ ਨਾ ਉੱਤਮ ਭੰਡਾਰ ਵਾਲੇ ਆ, ਉਹਨਾਂ ਕੋਲੋਂ ਮਿਲਣਗੇ ਜੀ।
ਠੀਕ ਹੈ ਜੀ, ਠੀਕ ਆ,
ਹਾਂਜੀ, ਉਹ ਹੈਗਾ ਜੀ ਆਨੰਦ ਚਮਤਕਾਰ ਆ, ਉਹ ਪੰਜ ਭਾਗਾਂ 'ਚ ਆ ਅਤੇ ਟੋਟਲ ਹੈਗਾ ਜਾਣੀ ਆਪਣੇ ਇੱਕੀ ਭਾਗ ਆ, ਜਾਣੀ ਪੰਜ ਕਿਤਾਬਾਂ ਦੇ ਵਿੱਚ ਕਨਵਰਟ ਕੀਤਾ ਹੋਇਆ।
ਠੀਕ ਹੈ,
ਹਿੰਦੀ 'ਚ ਵੀ ਮਿਲ ਜੂਗਾ, ਇੰਗਲਿਸ਼ 'ਚ ਵੀ ਮਿਲ ਜੂਗਾ ਤੁਹਾਨੂੰ ਅਤੇ ਪੰਜਾਬੀ ਦੇ ਵਿੱਚ ਵੀ ਮਿਲ ਜੂਗਾ ਜੀ।
ਠੀਕ ਹੈ ਵੀਰੇ। ਹੂੰ ਕੀ ਨਾਮ ਸੀ ਕਿਤਾਬ ਦਾ? ਆਨੰਦ
ਆ ਆਨੰਦ ਚਮਤਕਾਰ, ਭਾਈ ਗੁਰਮੁਖ ਸਿੰਘ ਦੇ ਲਿਖਿਆ ਹੋਇਆ ਲੈਣਾ ਜੀ।
ਆਨੰਦ ਚਮਤਕਾਰ, ਭਾਈ ਗੁਰਮੁਖ ਸਿੰਘ ਦੀ।
ਹਾਂ, ਬਾਬਾ ਨੰਦ ਸਿੰਘ ਜੀ ਦੇ ਆਪਣੇ ਉਹ ਬਾਬਾ ਜੀ ਸਿੰਘ ਦੇ ਨਾਲ ਰਹੇ ਆ।
ਹਾਂਜੀ,
ਭਾਈ ਗੁਰਮੁਖ ਸਿੰਘ ਜੀ ਉਹਨਾਂ ਦਾ ਪੁੱਤਰ ਹੋਏ ਆ, ਜਿਹੜੇ ਬਾਬਾ ਜੀ ਸਿੰਘ ਮਹਾਰਾਜ ਨੇ ਰਹੇ। ਭਾਈ ਉੱਤਮ ਚੰਦ ਜਿਹੜੇ ਸੀਗੇ, ਉਹ ਜਾਣੇ ਬਾਬਾ ਨੰਦ ਸਿੰਘ ਮਹਾਰਾਜ ਨੇ ਰਹੇ ਹੋਏ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਉਹਨਾਂ ਦੇ ਪਾਠਾਂ ਦੇ।
ਤੇ ਠੀਕ ਹੈ ਵੀਰੇ। ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਨਾਂ ghudda singh ਜੀ ਹੈ।
ਤੇ ਤੁਸੀਂ ਇੱਥੇ ਲੋਕਲ ਹੀ ਹੋ?
ਹਾਂਜੀ ਹਾਂਜੀ ਭਾਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਆ ਬਾਈ ਨੇ ਨਾ ਆਪਾਂ ਨੂੰ ਦਿੱਤੀ ਹੈ ਜਾਣਕਾਰੀ ਥੋੜੀ ਜੀ, ਤੇ ਜੇ
ਹਾਂ, ਬਾਕੀ ਬਾਬਾ ਜੀ ਦੇ ਜਿਹੜੇ ਮਰਿਆਦਾ ਨਾ ਜੀ, ਆਹ ਥਾਮਲੇ 'ਚ ਲਿਖਿਆ ਹੁੰਦਾ ਦੋਵੇਂ ਪਾਸੇ, ਇਹ ਬਾਬਾ ਜੀ ਦਾ ਮਰਿਆਦਾ ਹੀ ਹੈ ਜੀ।
ਠੀਕ ਆ, ਠੀਕ ਹੈ ਵੀਰੇ,
ਇਹ ਵੀ ਲਿਖਿਆ ਹੋਇਆ, ਇੱਕ ਉਹ ਜਿਹੜਾ ਲਿਖਿਆ ਹੋਇਆ, ਇਹ ਬਾਬਾ ਜੀ ਦਾ ਮਰਿਆਦਾ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ, ਜੇ ਤੁਸੀਂ ਕੋਈ ਕਿਤਾਬ ਲੈਣੀ ਹੈਗੀ ਉਹ ਆਨੰਦ ਚਮਤਕਾਰ ਭਾਈ ਗੁਰਮੁਖ ਸਿੰਘ ਜੀ ਦੀ ਲਿਖੀ ਹੋਈ ਹੈਗੀ, ਉਹ ਤੁਹਾਨੂੰ ਬਾਹਰੋਂ ਮਿਲ ਜੂਗੀ।
ਉੱਤਮ ਭੰਡਾਰ ਦੁਕਾਨ ਤੋਂ ਮਿਲ ਜਾਣੀ, ਉੱਤਮ ਭੰਡਾਰ ਵਾਲੇ।
ਉੱਤਮ ਭੰਡਾਰ ਦੁਕਾਨ ਹੈਗੀ ਜੀ, ਉਹ ਤੋਂ ਮਿਲ ਜਾਣੀ ਹੈਗੀ ਤੁਹਾਨੂੰ। ਤੇ ਬਾਈ ਦੀ ਦੁਕਾਨ ਹੈ ਜੀ ਇੱਧਰ। ਤੇ ਤੁਹਾਡਾ ਵੀਰੇ ਕੀ ਕੰਮ ਹੈਗਾ ਉਰੇ?
ਕਿਹਦਾ ਆਪਣਾ ਵੀਰੇ?
ਹਾਂਜੀ,
ਆਪਣਾ ਵੀਰੇ ਚੜ੍ਹਦੀ ਕਲਾ ਚੂਰਨ ਦਾ ਜਾਣੀ ਕੰਮ ਮੇਨ ਜਾਣੀ ਪਹਿਲਾਂ ਸੀਗਾ, ਹੁਣ ਆਪਾਂ ਕੜੇ ਕੁੜਿਆਂ ਦਾ ਕੰਮ ਕਰਦੇ ਹਾਂ, ਨਾਲ ਖਿਡੌਣਿਆਂ ਦਾ ਕੰਮ ਕਰਦੇ ਹਾਂ।
ਠੀਕ ਆ, ਠੀਕ ਆ। ਬਾਕੀ ਆ ਚੂਰਨ ਵਗੈਰਾ ਸੀਗਾ ਹਨਾ ਪਹਿਲਾਂ ਤੁਹਾਡਾ।
ਹਾਂਜੀ।
ਤੇ ਲਓ ਜੀ, ਇਹ ਬਾਈ ਦਾ ਕੰਮ ਬਹੁਤ ਵਧੀਆ ਲੱਗਿਆ ਵੀਰੇ ਮਿਲ ਕੇ ਸਾਨੂੰ, ਧੰਨਵਾਦ ਜੀ। ਸੋ ਐਵੇਂ ਦਾ ਜੀ ਕੁਛ ਮਾਹੌਲ ਉਰੇ, ਤੇ ਬਾਈ ਨੇ ਜਾਣਕਾਰੀ ਦਿੱਤੀ ਹੈਗੀ ਵੀ ਉਹ ਜਿਹੜੀ ਕਿਤਾਬ ਹੈਗੀ ਉਹ ਤੁਹਾਨੂੰ ਬਾਹਰੋਂ ਮਿਲ ਜੂਗੀ, ਤੇ ਉਹ ਤੁਸੀਂ ਉੱਥੋਂ ਲੈ ਸਕਦੇ ਹੋ। ਤੇ ਜਿਹੜਾ ਪੂਰਾ ਇਤਿਹਾਸ ਆ ਇਸ ਜਗ੍ਹਾ ਦਾ ਉਹ ਪੜ੍ਹ ਸਕਦੇ ਹੋ। ਪੰਜ ਛੇ ਭਾਗ ਨੇਗੇ ਉਹਦੇ, ਤੇ ਦੋ ਤਿੰਨ ਭਾਸ਼ਾਵਾਂ ਦੇ ਵਿੱਚ ਆਈ ਆ, ਹਿੰਦੀ, ਪੰਜਾਬੀ, ਅੰਗਰੇਜ਼ੀ, ਉਹ ਤੁਸੀਂ ਪੜ੍ਹ ਸਕਦੇ ਹੋ ਜੀ ਉੱਥੋਂ। ਕਿ ਜੇ ਕੋਈ ਨਾ ਬਾਹਰੋਂ ਆਉਂਦਾ ਗਾ, ਦੂਰੋਂ ਆਉਂਦਾ ਗਾ, ਤੇ ਉਹਦੇ ਰਹਿਣ ਵਾਸਤੇ ਇੱਧਰ ਆ ਨਿਵਾਸ ਬਣਿਆ ਹੋਇਆ, ਵਾਹਿਗੁਰੂ ਨਿਵਾਸ ਨਾਨਕਸਰ ਯਾਤਰੀ ਨਿਵਾਸ ਘਰ ਹੈਗਾ, ਤੇ ਇੱਥੇ ਕਮਰੇ ਵਗੈਰਾ ਮਿਲ ਜਾਂਦੇ ਨੇ। ਤੇ ਉਹ ਤੁਸੀਂ ਇੱਥੋਂ ਦੇ ਜਿਹੜੀ ਕਮੇਟੀ ਉਹਨਾਂ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਤੇ ਆ ਪ੍ਰਸ਼ਾਦ ਵਾਲੀਆਂ ਦੁਕਾਨਾਂ ਨੇ, ਆਪਾਂ ਤੁਹਾਨੂੰ ਪਹਿਲਾਂ ਦਿਖਾਤੀਆਂ ਸਾਰੀਆਂ। ਤੇ ਮਿੱਤਰੋ, ਕੌਂਕੇ ਤੇ ਜਗਰਾਉਂ ਦੇ ਵਿਚਾਲੇ ਨਾ ਆ ਹਸਪਤਾਲ ਆਉਂਦਾ ਇੱਕ, ਹੀਰਾ ਐਨੀਮਲਸ ਹਸਪੀਟਲ। ਇੱਕ ਬਿਲਡਿੰਗ ਇੱਧਰਲੇ ਪਾਸੇ ਇਹਦੀ ਤੇ ਇੱਕ ਇੱਧਰਲੇ ਪਾਸੇ ਆ। ਬਹੁਤ ਵੱਡਾ ਹਸਪਤਾਲ ਆ ਇਹ, ਤੇ ਹੋਰ ਵੀ ਬਣਨ ਜਾ ਰਿਹਾ। ਇਹਦੇ ਪੋਸਟਰ ਨੇ ਜਿਹੜੇ ਥਾਂ ਥਾਂ ਲੱਗੇ ਮਿਲਦੇ ਆ ਡੋਨੇਸ਼ਨ ਵਾਸਤੇ, ਜਗ੍ਹਾ ਵਾਸਤੇ। ਪੁੰਨ ਦਾ ਕੰਮ ਆ ਬਹੁਤ। ਜਿਹੜੀਆਂ ਅਵਾਰਾ ਗਾਵਾਂ ਨੇ ਜਾਂ ਹੋਰ ਜਾਨਵਰ ਨੇ ਜਿਨ੍ਹਾਂ ਦੇ ਸੱਟ ਫੇਟ ਲੱਗਦੀ ਹੈਗੀ ਕੋਈ ਵੀ, ਉਹਨਾਂ ਦਾ ਇਲਾਜ ਇੱਥੇ ਲਿਆ ਕੇ ਕਰਦੇ, ਤੇ ਐਂਬੂਲੈਂਸਾਂ ਵੀ ਨੇ ਇਹਨਾਂ ਦੀਆਂ। Animals hospital, Heera animals hospital.
ਅੱਜ ਬਾਹਲਾ ਥੱਕ ਗਏ ਨਾ ਯਾਰ।
ਕਿਉਂ ਚੋਬਰੋ? ਤੇ ਗਰਮੀ ਹੋ ਗਈ ਜੀ ਬਾਹਲੀ ਤੇ ਧੁੱਪ ਨਿਕਲਿਆ ਜੀ। ਟਾਈਮ ਕਿੰਨਾ ਹੋ ਗਿਆ? ਟਾਈਮ
ਟਾਈਮ ਹੋ ਗਿਆ ਨੌ ਵੱਜ ਕੇ ਛੱਬੀ ਮਿੰਟ।
ਨੌ ਵੱਜ ਕੇ ਉਨਤਾਲੀ ਮਿੰਟ ਟਾਈਮ ਹੋ ਗਿਆ, ਨੌ ਉਨਤਾਲੀ।
ਦਿਖਾਈ।
ਤੇ ਧੁੱਪ ਨਿਕਲੀ ਪੂਰੀ ਤੇ ਗਰਮੀ ਵੀ ਹੋ ਗਈ। ਤੇ ਆਹ ਮੋਟਰ ਤੇ ਬੈਠੇ ਸੀਗੇ ਤੇ ਉਹ ਸਾਹਮਣੇ ਜਗ੍ਹਾ ਬਣੀ ਹੋਈ ਹੈਗੀ ਜੀ, ਹਜ਼ਰਤ ਪੀਰ ਬਾਬਾ ਨੌ ਗਜੀਆ ਸਰਕਾਰ, ਪਿੰਡ ਕੌਂਕੇ ਸ਼ਰੀਫ, ਲੁਧਿਆਣਾ। ਤੇ ਇਹ ਜਗ੍ਹਾ ਤੇ ਜਾ ਕੇ ਆਉਂਦੇ ਆਪਾਂ। ਤੇ ਜੇ ਕਿਸੇ ਨੂੰ ਇਹ ਜਗ੍ਹਾ ਦਾ ਪਤਾ, ਇਤਿਹਾਸ ਪਤਾ ਗਾ, ਇਹ ਕੌਣ ਹੁੰਦੇ ਸੀ, ਇਹ ਹਜ਼ਰਤ ਪੀਰ ਬਾਬਾ ਨੌ ਗਜੀਆ ਸਰਕਾਰ ਸੀ ਜਿਹੜੀ, ਕੌਣ ਸੀ, ਤਾਂ ਕਮੈਂਟ ਕਰਕੇ ਦੱਸਿਓ। ਤੇ ਆਪਾਂ ਚੱਲ ਕੇ ਆਉਂਦੇ ਹਾਂ ਉੱਥੇ ਅੰਦਰ, ਮੱਥਾ ਟੇਕ ਕੇ ਆਉਂਦੇ ਹਾਂ ਉੱਥੇ ਵੀ। ਮਿੱਤਰੋ, ਇਹ ਆ ਜੀ ਪੰਜਾਬ, ਪਿੰਡ ਡੇਢ ਕੇ ਪਾਣੀ ਦੀ ਛਬੀਲ।
ਸ਼ੱਕ ਸ਼ੱਕ ਕਰਦੀ ਗੱਡੀ ਜਾਵੇ ਮਿਟ ਜਾਵੇ
ਹਾਂਜੀ ਬਾਈ, ਤੇ ਇੱਕ ਉਹਨਾਂ ਦੇ ਟਾਈਮ ਪੀਸ ਬਣਿਆ ਹੋਇਆ, ਤੇ ਕੋਈ ਦੱਸ ਸਕਦਾ ਗਾ ਵੀ ਇਹ ਕਿਹੜੀ ਜਗ੍ਹਾ? ਥੋੜਾ ਜਿਹਾ ਆਪਾਂ ਲਓ ਜ਼ੂਮ ਆਊਟ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ ਇੰਨਾ ਕੁ। ਤੇ ਆਹ ਏਰੀਆ ਇਹ, ਜਿਹਨੂੰ ਤਾਂ ਪਤਾ ਉਹ ਕਮੈਂਟ ਕਰਕੇ ਦੱਸਿਓ ਕਿਹਦਾ ਪਿੰਡ ਆ ਇਹ। ਬਸ ਹੋ ਗਈ ਅੱਜ ਤਾਂ ਯਾਰ, ਗਰਮੀ ਬਾਹਲੀ ਜ਼ਿਆਦੇ ਆ। ਟਾਈਮ ਵੀ ਬਾਰਾਂ ਵੱਜ ਕੇ ਦੁਪਹਿਰਾ ਹੋ ਗਿਆ ਪੂਰਾ। ਤੇ ਇੱਥੋਂ ਕਾਲਸਾਂ ਬਸ ਤਿੰਨ ਕੁ ਕਿਲੋਮੀਟਰ, ਤੇ ਉਹ ਤੋਂ ਬਾਅਦ ਮੇਰਾ ਪਿੰਡ ਹਜੇ ਸੱਤ ਕਿਲੋਮੀਟਰ, ਮੈਨੂੰ ਹਜੇ ਦਸ ਕਿਲੋਮੀਟਰ ਦੀ ਬਾਟ ਹੋਰ ਪਈ ਆ। ਅੱਜ ਮੌਸਮ ਬਾਹਲਾ ਬਾਹਲਾ ਖਰਾਬ ਮੌਸਮ ਅੱਜ ਯਾਰ, ਅੱਜ ਤਾਂ ਬੁਰਾ ਹਾਲ ਹੀ ਕਰਤਾ। ਐਂ ਦਮ ਜਿਹਾ ਲੈ ਲੈ ਕੇ ਜਾਈ ਜਾਂਦੇ ਆ, ਲੋਕ ਸਾਡੇ ਮੂੰਹਾਂ ਕੰਨੀ ਦੇਖੀ ਜਾਂਦੇ ਨੇ ਵੀ ਇਹਨਾਂ ਨੂੰ ਦੁਪਹਿਰੇ ਕੀ ਹੋਇਆ। ਉਹ ਬੈਠਾ ਇੱਕ। ਚੱਲਦੇ ਆ ਅੱਗੇ ਨੂੰ, ਬਸ ਤੁਰਦੇ ਆ, ਕੀ ਬਣਦਾ। ਤੇ ਲਓ ਵੀ ਮਿੱਤਰੋ, ਪਹੁੰਚ ਗਏ ਆ ਜੀ ਆਪਾਂ ਘਰੇ। ਟਾਈਮ ਹੋ ਗਿਆ ਜੀ ਸਾਢੇ ਬਾਰਾਂ ਵਜੇ ਦਾ, ਤੇ ਸਫ਼ਰ ਸੀ ਆਪਣਾ ਪੂਰਾ ਅੱਜ ਅੱਸੀ ਕਿਲੋਮੀਟਰ ਪਿੰਡ ਤੋਂ ਨਾਨਕਸਰ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਵੀ ਜ਼ਰੂਰ ਕਰਿਓ।